ਉੱਡੀ ਉੱਡੀ ਫਿਰਦੀਆ ਹਾਣੀਆਂ, ਤੇਰੇ ਨਾਲ ਗੁੰਦ ਕੇ ਮੁਹੱਬਤਾਂ। ਉੱਡੀ ਉੱਡੀ ਫਿਰਦੀਆ ਹਾਣੀਆਂ, ਤੇਰੇ ਨਾਲ ਗੁੰਦ ਕੇ ਮੁਹੱਬਤਾਂ। ਜੇ ਕਹਿਣਾ ਕਿਤੇ ਨੀ ਥਿਆਉਣਾ ਜੱਟ ਵਰਗਾ, ਮੇਰੇ ਵਰਗੀ ਵੀ ਕਿਤੇ ਲੱਭਤਾ। ਉੱਡੀ ਉੱਡੀ ਫਿਰਦੀਆ ਹਾਣੀਆਂ, ਤੇਰੇ ਨਾਲ ਗੁੰਦ ਕੇ ਮੁਹੱਬਤਾਂ। ਉੱਡੀ ਉੱਡੀ ਫਿਰਦੀਆ ਹਾਣੀਆਂ, ਤੇਰੇ ਨਾਲ ਗੁੰਦ ਕੇ ਮੁਹੱਬਤਾਂ। ਮਿੱਟੀ ਮੇਰਿਆਂ ਪੈਰਾਂ ਨੂੰ ਸੋਹਰੇ ਥਾਂ ਦੀ ਲੱਗੂ, ਵੇ ਮਹਿੰਦੀ ਮੇਰੇ ਹੱਥਾਂ ਤੇ ਤੇਰੇ ਨਾਂ ਦੀ ਲੱਗੂ। ਛੱਡਿਆ ਨੀ ਜਾਣਾ ਹੁਣ ਮਰ ਜਾਣਿਆ, ਵੇ ਤੈਨੂੰ ਪਾਉਣ ਦੇ ਲਈ ਤਾਂ ਬਾਜੀ ਜਾਨ ਦੀ ਲੱਗੂ। ਨੰਦਾਂ ਉੱਤੇ ਬੈਠੂ ਕੁੰਢ ਕੱਢ ਕੇ, ਛੇਤੀ ਛੇਤੀ ਬਣ ਜੇ ਸਬੱਬ ਤਾਂ। ਉੱਡੀ ਉੱਡੀ ਫਿਰਦੀਆ ਹਾਣੀਆਂ, ਤੇਰੇ ਨਾਲ ਗੁੰਦ ਕੇ ਮੁਹੱਬਤਾਂ। ਉੱਡੀ ਉੱਡੀ ਫਿਰਦੀਆ ਹਾਣੀਆਂ, ਤੇਰੇ ਨਾਲ ਗੁੰਦ ਕੇ ਮੁਹੱਬਤਾਂ। ਰੁੱਤ ਗੀਤਾਂ ਦੀ ਰੰਗਾਂ ਦੀ ਹੋਏ ਜਾਵੇ ਵਰਖਾ, ਮੈਂ ਬੈਠੀ ਸੱਤ ਰੰਗੀ ਪੀਂਘ ਕੋਲ ਡਾਹ ਕੇ ਚਰਖਾ। ਜਿੰਦ ਸੱਜਣਾ ਹੋਵੇ ਮੱਲੋ ਮੱਲੀ ਹੁੰਦੀ ਐ, ਦਿਲਾਂ ਨੂੰ ਦਿਲਾਂ ਦੀ ਜਦੋਂ ਹੁੰਦੀ ਪਰਖਾ। ਮੈਂ ਘੱਤਾਂ ਤੇਰੇ ਨਾਮ ਦੀਆਂ ਪੂਣੀਆਂ, ਨੇੜੇ ਹੋ ਕੇ ਸੁਣ ਲਵੇ ਰੱਬ ਤਾਂ। ਉੱਡੀ ਉੱਡੀ ਫਿਰਦੀਆ ਹਾਣੀਆਂ, ਤੇਰੇ ਨਾਲ ਗੁੰਦ ਕੇ ਮੁਹੱਬਤਾਂ। ਉੱਡੀ ਉੱਡੀ ਫਿਰਦੀਆ ਹਾਣੀਆਂ, ਤੇਰੇ ਨਾਲ ਗੁੰਦ ਕੇ ਮੁਹੱਬਤਾਂ। ਦੱਸ ਵੱਟਿਆਂ ਕੀ ਜਾਣਾ ਜੇ ਜਵਾਨੀ ਢਲ ਗਈ, ਤੂੰ ਆਜਾ ਤੋਤੇ ਦੀਆਂ ਖੰਭਾਂ ਜਿਹੀ ਲਾ ਕੇ ਕਲਗੀ। ਤੇਰੇ ਟੱਬਰ ਚ ਆ ਕੇ ਜੱਟਾ ਮੈਂ ਘੁਲ ਜੂ, ਜਿਵੇਂ ਹੁੰਦੀ ਆ ਘਿਓ ਦੇ ਵਿੱਚ ਖੰਡ ਰਲਦੀ। ਤੇਰਾ ਬੈਂਸ ਬੈਂਸ ਨਾਮ ਲੈਣ ਬੁੱਲੀਆਂ, ਟੂਣਾ ਮਾਣਾ ਕਰਕੇ ਤੂੰ ਤਾਂ ਦੱਬਤਾ। ਉੱਡੀ ਉੱਡੀ ਫਿਰਦੀਆ ਹਾਣੀਆਂ, ਤੇਰੇ ਨਾਲ ਗੁੰਦ ਕੇ ਮੁਹੱਬਤਾਂ। ਉੱਡੀ ਉੱਡੀ ਫਿਰਦੀਆ ਹਾਣੀਆਂ, ਤੇਰੇ ਨਾਲ ਗੁੰਦ ਕੇ ਮੁਹੱਬਤਾਂ।